ਹਾਂਜੀ ਸਰ ਹਾਂਜੀ ਸਰ ਅੱਜ ਅੱਜ ਫਰੀਦਕੋਟ ਸਬ ਡਿਵੀਜ਼ਨ ਦੇ ਵਿੱਚ ਇਹ ਰਾਹਤ ਕੈਂਪ ਜਿਹੜਾ ਹੈਗਾ ਅਸੀਂ ਲਗਾਇਆ ਪਿਛਲੇ ਹਫਤੇ ਇਹ ਰਾਹਤ ਕੈਂਪ ਕੋਟਪੂਰਾ ਸਬ ਡਵੀਜ਼ਨ ਦੇ ਵਿੱਚ ਲਗਾਇਆ ਗਿਆ ਸੀ ਇਹਦਾ ਮੁੱਖ ਉਦੇਸ਼ ਇਹ ਹੈਗਾ ਕਿ ਜਿਹੜਾ ਦਰਖਾਸਤੀ ਨੇ ਜਾਂ ਆਮ ਜਨਤਾ ਹੈ ਉਹਨਾਂ ਵੱਲੋਂ ਕਾਫੀ ਦਰਖਾਸਤਾਂ ਜਿਹੜੀਆਂ ਸਾਨੂੰ ਛੋਟੇ-ਛੋਟੇ ਮਸਲੇ ਆ ਤੇ ਪ੍ਰਾਪਤ ਹੁੰਦੀਆਂ ਨੇ ਇਹਨਾਂ ਦਾ ਜਿਹੜਾ ਹੈਗਾ ਜਲਦ ਨਿਪਟਾਰਾ ਕਰਨ ਵਾਸਤੇ ਰਾਹਤ ਕੈਂਪ ਦੇ ਵਿੱਚ ਸਾਰੇ ਗੈਸਟ ਅਫਸਰ ਤੇ ਐਸ ਐਚ ਓਜ਼ ਹਾਜ਼ਰ ਹੁੰਦੇ ਨੇ ਤਾਂ ਕਿ ਉਹਨਾਂ ਦੀ ਦਰਖਾਸਤਾਂ ਜਿਹੜਾ ਹੈਗਾ ਜਲਦੀ ਨਿਪਟਾਰਾ ਹੋ ਸਕੇ। ਔਰ ਦਰਖਾਸਤਾਂ ਜਿਹੜੀ ਲਗੀਆਂ ਜਿਹੜੇ ਛੋਟੇ-ਛੋਟੇ ਮਸਲੇ ਨੇ ਉਹਨਾਂ ਨੂੰ ਮੌਕੇ ਤੇ ਜਿਹੜਾ ਹੈਗਾ ਆਪਣਾ ਆਈਓ ਭੇਜ ਕੇ ਕੁਣੀ ਅਫਸਰ ਨੂੰ ਮੌਕੇ ਤੇ ਭੇਜ ਕੇ ਤੇ ਉਹਦਾ ਨਿਪਟਾਰਾ ਕੀਤਾ ਜਾਂਦਾ ਹੈ। ਸਰ ਜਿਵੇਂ ਲੋਕ ਕਹਿੰਦੇ ਵੀ ਸਾਡੀ ਖੱਜਲ ਖਵਰੀ ਹੁੰਦੀ ਹੈ ਹੁਣ ਲੱਗਦਾ ਕਿ ਘਟੂਕੀ ਦੀ ਪਬਲਿਕ ਦੀ ਦੇਖੋ ਪਬਲਿਕ ਨੂੰ ਜਿਹੜਾ ਹੈਗਾ ਕਈ ਸਾਧਨ ਦਿੱਤੇ ਗਏ ਨੇ ਜਿਹਦੇ ਰਾਹੀਂ ਕਿ ਉਹ ਪੁਲਿਸ ਨੂੰ ਅਪਰੋਚ ਕਰ ਸਕਦੇ ਨੇ ਇੱਕ ਤਾਂ 112 ਨੰਬਰ ਤੇ ਫੋਨ ਕਰਕੇ ਉਹ ਆਪਣੀ ਸ਼ਿਕਾਇਤ ਦਰਜ ਕਰਾ ਸਕਦੇ ਆ ਦੂਸਰਾ ਸਾਡੇ ਜਿਹੜੇ ਮੋਬਾਈਲ ਨੰਬਰਸ ਨੇ ਉਹ ਜਿਹੜੀ ਜ਼ਿਲ੍ਹੇ ਦੀ ਵੈਬਸਾਈਟ ਆ ਉੱਤੇ ਉਪਲਬਧ ਨੇ ਸਾਨੂੰ ਵਟਸਐਪ ਰਾਹੀਂ ਜਿਹੜੀ ਹੈਗੀ ਸੂਚਨਾ ਪ੍ਰੋਵਾਈਡ ਕਰ ਸਕਦੇ ਜਿਹਦੇ ਤੇ ਫਿਰ ਪੁਲਿਸ ਜਿਹੜੀ ਹੈਗੀ ਕਾਰਵਾਈ ਕਰ ਸਕਦੀ ਹੈ ਤੋਂ ਇਹ ਜ਼ਰੂਰੀ ਨਹੀਂ ਕਿ ਹਰ ਵਿਸ਼ੇ ਦੇ ਵਿੱਚ ਜਿਹੜਾ ਹੈਗਾ ਲਿਖਤੀ ਦਰਖਾਸਤ ਹੀ ਦਿੱਤੀ ਜਾਵੇ ਪੁਲਿਸ ਜਿਹੜੀ ਹੈਗੀ 112 ਤੇ ਕੋਈ ਵੀ ਸਾਨੂੰ ਇਨਫੋਰਮੇਸ਼ਨ ਆਂਦੀ ਹੈ ਉਹਨੂੰ ਮੌਕੇ ਤੇ ਹੀ ਆਈਓ ਭੇਜਣ ਦੀ ਵਚਨਬੱਧ ਹੈ ਇਸ ਤੋਂ ਇਲਾਵਾ ਸਾਡੀ ਸੜਕ ਸੁਰੱਖਿਆ ਫੋਰਸ ਵੀ ਹੈ ਜਿਹੜੀ ਕਿ ਜਿਹੜਾ ਆਪਣਾ ਹਾਈਵੇਅ ਹੈ ਜਾਂ ਸੜਕਾਂ ਤੇ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਤਾਂ ਉੱਥੇ ਮੌਕੇ ਤੇ ਲੋਕੀ ਜਿਹੜਾ ਹੈਗਾ 112 ਤੇ ਜਦੋਂ ਫੋਨ ਕਰਦੇ ਨੇ ਉਹ ਵੀ ਜਿਹੜਾ ਹੈਗਾ ਐਕਸੀਡੈਂਟ ਦੇ ਮੌਕੇ ਤੇ ਜਲਦੀ ਪਹੁੰਚਦੀ ਹੈ ਸੋ ਕਈ ਮਾਧਿਅਮ ਦੇ ਰਾਹੀਂ ਜਿਹੜਾ ਹੈਗਾ ਪਬਲਿਕ ਜਿਹੜੀ ਹੈ ਪੁਲਿਸ ਨੂੰ ਅਪਰੋਚ ਕਰ ਸਕਦੀ ਹੈ ਤੋ ਇਸ ਕਰਕੇ ਜਿਹੜਾ ਹੈਗਾ ਇਹਦੇ ਚ ਪਬਲਿਕ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਖੱਜਲ ਖਵਾਰੀ ਤੋਂ ਬਚਣ ਵਾਸਤੇ ਸਾਡੇ ਨਾਲ ਡਾਇਰੈਕਟ ਕੰਟੈਕਟ ਕਰਨ ਸਾਡਾ 112 ਨੰਬਰ ਜਿਹੜਾ ਕੰਟਰੋਲ ਰੂਮ ਤੇ ਚੱਲਦਾ ਉਹਤੇ ਕੰਟੈਕਟ ਕਰਨ ਜਾਂ 7527029029 ਜੋ ਸਾਡਾ ਮੋਬਾਈਲ ਨੰਬਰ ਹੈ ਜਿੱਥੇ ਤੁਸੀਂ ਵਟਸਐਪ ਤੇ ਕੋਈ ਵੀ ਇਨਫੋਰਮੇਸ਼ਨ ਸਾਨੂੰ ਭੇਜ ਸਕਦੇ ਹੋ ਉਹਦੇ ਤੇ ਜਿਹੜਾ ਹੈਗਾ ਅਸੀਂ ਜਿਹੜਾ ਕਾਰਵਾਈ ਇਨੀਸ਼ੀਏਟ ਕਰ ਸਕਦੇ ਹਾਂ ਇਸ ਨੰਬਰ ਤੇ ਜਦੋਂ ਤੁਸੀਂ ਵਟਸਐਪ ਕਰੋਗੇ ਤਾਂ ਤੁਹਾਡੀ ਜਿਹੜੀ ਹੈਗੀ ਪਛਾਣ ਵੀ ਗੁਪਤ ਰੱਖੀ ਜਾਂਦੀ ਹੈ ਸਾਨੂੰ ਜਿਹੜਾ ਹੈਗਾ ਪਿਛਲੇ ਕਈ ਮਹੀਨਿਆਂ ਦੇ ਵਿੱਚ ਕਈ ਲੋਕਾਂ ਨੇ ਇਸ ਨੰਬਰ ਤੇ ਸੂਚਨਾ ਦਿੱਤੀ ਜਿੱਥੇ ਉਹਨਾਂ ਨੂੰ ਕੋਈ ਵੀ ਗੈਰ ਕਾਨੂੰਨੀ ਕੰਮ ਜਿਵੇਂ ਡਰੱਗਸ ਦੀ ਸੇਲ ਹੋ ਗਈ ਜਾਂ ਕੋਈ ਲੜਾਈ ਝਗੜਾ ਹੈ ਜਾਂ ਕੋਈ ਵਿਅਕਤੀ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਪਿਆ ਹੋਇਆ ਹੈ ਉਹਦੇ ਬਾਰੇ ਵਿੱਚ ਸੀਕ੍ਰੀਟ ਇਨਫੋਰਮੇਸ਼ਨ ਵੀ ਲੋਕਾਂ ਨੇ ਸਾਨੂੰ ਇਸ ਨੰਬਰ ਤੇ ਦਿੱਤੀ ਸਰੇ ਕੰਮ ਇਹ ਕੈਂਪ ਜਿਹੜੇ ਆ ਇਹ ਰੈਗੂਲਰ ਲੱਗੇ ਰਹਿਣਗੇ ਸਰ ਇਹ ਕੈਂਪ ਜਿਹੜੇ ਹੈਗੇ ਉਹ ਰੈਗੂਲਰ ਲਗਿਆ ਕਰਨਗੇ 2 ਹਫਤੇ ਪਹਿਲੇ ਵੀ ਡੀਐਸਪੀ ਫਰੀਦਕੋਟ ਨੇ ਜਿਹੜਾ ਹੈਗਾ ਇੱਕ ਰਾਤ ਕੈਂਪ ਲਗਾਇਆ ਸੀਗਾ ਤੇ ਉਹਦੇ 'ਚ ਉਹਨਾਂ ਨੂੰ ਚੰਗੇ ਰਿਜ਼ਲਟ ਮਿਲੇ ਸੀ ਪਿਛਲੇ ਹਫਤੇ ਜਿਹੜਾ ਕੋਟ ਕੋ ਪੂਰਾ ਸਬ ਡਿਵੀਜ਼ਨ ਦੇ ਵਿੱਚ ਡੀਐਸਪੀ ਕੋਟ ਪੂਰਾ ਤੇ ਐਸਪੀ ਹੈੱਡਕੁਆਟਰ ਸਾਹਮਣੇ ਜਿਹੜਾ ਰਾਤ ਕੈਂਪ ਲਗਾਇਆ ਸੀ ਉਹਦੇ 'ਚ 50 ਤੋਂ ਵੱਧ ਦਰਖਾਸਤਾਂ ਕਰੀਬ 4-5 ਘੰਟਿਆਂ ਦੇ ਵਿੱਚ ਹੀ ਉਹਨਾਂ ਦਾ ਨੱਟਾਰਾ ਜਿਹੜਾ ਹੈਗਾ ਉਹ ਕੀਤਾ Okay. Thank you. Sir.